ravneet bittu ਮੁਰਦਾਬਾਦ! bjp ਸਰਕਾਰ ਹਾਏ ਹਾਏ! bjp ਸਰਕਾਰ ਹਾਏ ਹਾਏ!
ਇਧਰਲੇ ਪਾਸੇ ਬਾਰਡਰ ਆ, ਇਧਰਲੇ ਪਾਸੇ ਆ ਕਿਸਾਨਾਂ ਨੇ, ਨਕਲੀ ਕਿਸਾਨ, ਕਿਸਾਨ ਤਾਂ ਜਿਹੜੇ ਅਸਲੀ ਆ ਉਹ ਤਾਂ ਕੰਮ ਕਰ ਰਹੇ ਆ ਖੇਤਾਂ 'ਚ। ਇਹ ਜਿਹੜੀਆਂ ਝੰਡੀਆਂ ਜੇ ਲਈ ਫਿਰਦੇ ਆ ਪੈਸੇ ਲੈ ਕੇ ਪੰਜ ਪੰਜ ਸੌ ਰੁਪਈਆ, ਉਹਨਾਂ ਨੇ ਸਾਰੀ ਇੱਧਰ ਕੰਧ ਖੜੀ ਕਰਤੀ। ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਆ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ, ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਆ ਜਿਹੜਾ ਚਾਰ ਤਰੀਕ ਤੋਂ ਬਾਅਦ ਕਰਾਂਗੇ।
congress ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਣ ਵਾਲੇ ਅਤੇ ਲੁਧਿਆਣਾ lok sabha ਹਲਕੇ ਤੋਂ ਭਾਜਪਾ ਦੇ ਹੀ ਉਮੀਦਵਾਰ ravneet bittu ਦਾ ਅੱਜ ਜਗਰਾਉਂ ਇਲਾਕੇ ਵਿੱਚ ਕਿਸਾਨਾਂ ਨੇ ਭਾਰੀ ਵਿਰੋਧ ਕੀਤਾ। ਪਿੰਡ ਗਾਲਿਬ ਕਲਾਂ ਵਿੱਚ ਸਥਿਤੀ ਟਕਰਾਅ ਵਾਲੀ ਬਣ ਗਈ। ravneet bittu ਇਸ ਪਿੰਡ ਵਿੱਚ ਚੋਣ ਮੁਹਿੰਮ ਤਹਿਤ ਪਹੁੰਚੇ ਹੋਏ ਸਨ। ਉਧਰ ਪਤਾ ਲੱਗਣ ਉੱਤੇ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਵੱਡੀ ਗਿਣਤੀ ਵਿੱਚ ਕਾਲੀਆਂ ਝੰਡੀਆਂ ਅਤੇ ਕਿਸਾਨ ਝੰਡੇ ਲੈ ਕੇ ਪਹੁੰਚ ਗਏ। ਟਕਰਾਅ ਦੇ ਆਸਾਰ ਹੋਣ ਕਰਕੇ ਪੁਲਿਸ ਫੋਰਸ ਵੀ ਕਾਫੀ ਗਿਣਤੀ ਵਿੱਚ ਪਹੁੰਚ ਗਈ। ਪੁਲਿਸ ਫੋਰਸ ਨੇ ਕਿਸਾਨਾਂ ਨੂੰ ravneet bittu ਦੇ ਨੇੜੇ ਤਾਂ ਨਹੀਂ ਪਹੁੰਚਣ ਦਿੱਤਾ, ਪਰ ਕਿਸਾਨਾਂ ਨੇ ਭਾਜਪਾ ਆਗੂਆਂ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾ ਕੇ ravneet bittu ਅਤੇ ਭਾਰਤੀ ਜਨਤਾ ਪਾਰਟੀ ਮੁਰਦਾਬਾਦ ਦੇ ਨਾਅਰੇ ਲਾਏ। ਇਸ ਤੋਂ ਇੱਕ ਦਿਨ ਪਹਿਲਾਂ ਬੇਟ ਇਲਾਕੇ ਵਿੱਚ ਵੀ ravneet bittu ਨੂੰ ਕਿਸਾਨਾਂ ਅਤੇ ਮਜ਼ਦੂਰਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ ਸਨ। ਭਾਜਪਾ ਵਿੱਚ ਸ਼ਾਮਲ ਹੋਣ ਅਤੇ ਉਮੀਦਵਾਰ ਐਲਾਨੇ ਜਾਣ ਦੇ ਦਿਨ ਤੋਂ ਹੀ ਇਸ ਤਰ੍ਹਾਂ ਦੇ ਹੋ ਰਹੇ ਵਿਰੋਧ ਤੋਂ ਅੱਕੇ ravneet bittu ਨੇ ਰੱਜ ਕੇ ਅੱਜ ਭੜਾਸ ਕੱਢੀ। ਉਹਨਾਂ ਵਿਰੋਧ ਕਰਨ ਵਾਲਿਆਂ ਨੂੰ ਨਕਲੀ ਕਿਸਾਨ ਅਤੇ ਥੋੜ੍ਹੇ ਪੈਸੇ ਲੈ ਕੇ ਦਿਹਾੜੀ ਉੱਤੇ ਆਉਣ ਵਰਗੇ ਇਲਜ਼ਾਮ ਲਾਏ। ਉਹਨਾਂ ਤਾਂ ਵਿਰੋਧ ਕਰਨ ਵਾਲਿਆਂ ਨੂੰ ਬੰਦੇ ਦੇ ਪੁੱਤ ਬਣਨ ਦੀ ਨਸੀਹਤ ਤੱਕ ਦੇ ਦਿੱਤੀ। ਇਹ ਵੀ ਆਖਿਆ ਕਿ ਚਾਰ ਜੂਨ ਤੋਂ ਬਾਅਦ ਇਹਨਾਂ ਕਿਸਾਨਾਂ ਦਾ ਇਲਾਜ ਕੀਤਾ ਜਾਵੇਗਾ। ravneet bittu ਨੇ ਕਿਸਾਨਾਂ ਦੇ ਨਾਲ ਨਾਲ aam aadmi party ਦੀ ਸਰਕਾਰ ਉੱਤੇ ਵੀ ਰੱਜ ਕੇ ਤਵਾ ਲਾਇਆ। ਉਹਨਾਂ ਆਖਿਆ ਕਿ ਸੂਬਾ ਸਰਕਾਰ ਇਹਨਾਂ ਕਿਸਾਨਾਂ ਨਾਲ ਮਿਲੀ ਹੋਈ ਹੈ ਅਤੇ ਸਰਕਾਰ ਦੇ ਇਸ਼ਾਰੇ ਉੱਤੇ ਹੀ ਪੁਲਿਸ ਕਿਸਾਨਾਂ ਨੂੰ ਵਿਰੋਧ ਕਰਨ ਦੀ ਖੁੱਲ੍ਹ ਦੇ ਰਹੀ ਹੈ। bittu ਨੇ ਮੁੱਖ ਮੰਤਰੀ bhagwant mann ਉੱਤੇ ਵੀ ਨਿੱਜੀ ਹਮਲੇ ਬੋਲੇ। ਇਸ ਦੇ ਨਾਲ ਹੀ ਉਹਨਾਂ ਜਗਰਾਉਂ ਤੋਂ ਵਿਧਾਇਕਾ saravjit kaur manuke ਉੱਤੇ ਕੋਠੀ ਨੱਪਣ ਵਾਲੇ ਦੋਸ਼ਾਂ ਦੇ ਨਾਲ ਹੋਰ ਗੰਭੀਰ ਇਲਜ਼ਾਮ ਲਾਏ। ਭਾਜਪਾ ਉਮੀਦਵਾਰ ravneet bittu ਅੱਜ ਜਗਰਾਉਂ ਹਲਕੇ ਵਿੱਚ ਚੋਣ ਪ੍ਰਚਾਰ ਲਈ ਪਹੁੰਚੇ ਸਨ। ਸਭ ਤੋਂ ਪਹਿਲਾਂ ਉਹ ਗਊਸ਼ਾਲਾ ਵਿੱਚ ਗਏ, ਜਿੱਥੇ ਗਊ ਭਗਤਾਂ ਨਾਲ ਕੁਝ ਸਮਾਂ ਬਿਤਾਇਆ। ਜਗਰਾਉਂ ਨੇੜਲੇ ਵੱਡੇ ਪਿੰਡ ਗਾਲਿਬ ਕਲਾਂ ਵਿੱਚ ਉਹਨਾਂ ਆਪਣੇ ਇੱਕ ਹਮਾਇਤੀ ਦੇ ਘਰ ਪ੍ਰੋਗਰਾਮ ਰੱਖਿਆ ਸੀ। ਇਸ ਵਿੱਚ ਪਹੁੰਚਣ ਮੌਕੇ ਹੀ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਕੀਤਾ। ਭਾਵੇਂ ਪੁਲਿਸ ਨੇ ਵਿਰੋਧ ਕਰਨ ਵਾਲੇ ਕਿਸਾਨਾਂ ਨੂੰ ਕੁਝ ਦੂਰੀ ਉੱਤੇ ਹੀ ਡੱਕ ਕੇ ਰੱਖਿਆ, ਪਰ ਇਸ ਸਮੇਂ ਜ਼ੋਰਦਾਰ ਨਾਅਰੇਬਾਜ਼ੀ ਹੋਈ। ravneet bittu ਕੋਲ ਪਹੁੰਚ ਕੇ ਵਿਰੋਧ ਦਰਜ ਕਰਵਾਉਣ ਦੀ ਕੋਸ਼ਿਸ਼ ਵਿੱਚ ਕੁਝ ਕਿਸਾਨ ਕਾਰਕੁਨ ਖੇਤਾਂ ਵਿੱਚ ਭੱਜਦੇ ਹੋਏ ਨਜ਼ਰ ਆਏ ਤਾਂ ਪੁਲਿਸ ਵੀ ਉਹਨਾਂ ਦੇ ਪਿੱਛੇ-ਪਿੱਛੇ ਦੌੜਦੀ ਨਜ਼ਰ ਆਈ। ਇਹ ਜਦੋਜਹਿਦ ਕਾਫੀ ਸਮੇਂ ਤੱਕ ਚੱਲੀ। ਜਗਰਾਉਂ ਸ਼ਹਿਰ ਦੇ ਅੰਦਰੂਨੀ ਬਾਜ਼ਾਰ ਵਿੱਚ ਪਹੁੰਚ ਕੇ ਇਕੱਠ ਨੂੰ ਸੰਬੋਧਨ ਕਰਦਿਆਂ ਰਵਨੀਤ ਬਿੱਟੂ ਨੇ ਫਿਰ ਹੁਣ ਤੱਕ ਦੀ ਸਾਰੀ ਭੜਾਸ ਕੱਢ ਦਿੱਤੀ। ਕਿਸਾਨਾਂ ਤੋਂ ਹੀ ਅੱਕੇ ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਦੀ ਇੱਕ video ਸੋਸ਼ਲ ਮੀਡੀਆ ਉੱਤੇ ਪਹਿਲਾਂ ਹੀ ਘੁੰਮ ਰਹੀ ਹੈ। ਇਸ ਵਿੱਚ ਗਾਇਕ ਅਤੇ ਉਮੀਦਵਾਰ ਹੰਸਰਾਜ ਹੰਸ ਕਿਸਾਨਾਂ ਨੂੰ ਸਬਕ ਸਿਖਾਉਣ ਦੀ ਗੱਲ ਕਰਦੇ ਹੋਏ ਕੁਝ ਅਪਸ਼ਬਦ ਬੋਲਦੇ ਸੁਣਾਈ ਦਿੰਦੇ ਨੇ। ਰਵਨੀਤ ਬਿੱਟੂ ਨੇ ਵੀ ਅੱਜ ਹੰਸ ਤੋਂ ਦੋ ਕਦਮ ਅੱਗੇ ਵੱਧ ਕੇ ਕਿਸਾਨਾਂ ਨੂੰ ਸਬਕ ਸਿਖਾਉਣ ਦੀ ਗੱਲ ਕੀਤੀ। ਰਵਨੀਤ ਬਿੱਟੂ ਨੂੰ ਸੁਣਨ ਤੋਂ ਪਹਿਲਾਂ ਕਿਸਾਨਾਂ ਦੇ ਵਿਰੋਧ ਦੀ ਆਹ ਛੋਟੀ ਜਿਹੀ ਝਲਕ ਦੇਖ ਲਓ। ਜਗਰਾਉਂ ਦੇ ਅੰਦਰੂਨੀ ਬਾਜ਼ਾਰ ਵਿੱਚ ਵੋਟਾਂ ਮੰਗਣ ਤੋਂ ਮਗਰੋਂ ਇਕੱਠ ਨੂੰ ਸੰਬੋਧਨ ਕਰਦੇ ਹੋਏ ਰਵਨੀਤ ਬਿੱਟੂ ਅੱਜ ਕਿਸਾਨਾਂ ਨੂੰ ਸਿੱਧੇ ਹੋ ਗਏ। ਉਹਨਾਂ ਕਿਹਾ ਕਿ ਅਸਲੀ ਕਿਸਾਨ ਤਾਂ ਖੇਤਾਂ ਵਿੱਚ ਕੰਮ ਕਰਦੇ ਨੇ, ਜਦਕਿ ਇਹ ਨਕਲੀ ਕਿਸਾਨ ਝੰਡੇ ਚੁੱਕੀ ਫਿਰਦੇ ਨੇ। ਰਵਨੀਤ ਬਿੱਟੂ ਇੱਥੇ ਹੀ ਨਹੀਂ ਰੁਕੇ, ਉਹਨਾਂ ਆਖਿਆ ਕਿ ਇਹ ਨਕਲੀ ਕਿਸਾਨ ਪੰਜ ਪੰਜ ਸੌ ਰੁਪਏ ਲੈ ਕੇ ਝੰਡੀਆਂ ਚੁੱਕੀ ਫਿਰਦੇ ਨੇ।
ਪਰ congress 'ਚ ਐਮਪੀ ਬਣ ਕੇ ਕਰਨਾ ਕੀ ਸੀ? ਸਿਰਫ ਉੱਥੇ ਜਾ ਕੇ ਵਿਰੋਧ, ਨਾਅਰੇਬਾਜ਼ੀ ਲੈ ਕੇ ਨਹੀਂ ਆਉਣਾ ਕੁਝ ਪੰਜਾਬ ਲਈ, ਜਗਰਾਉਂ ਲਈ, ਲੁਧਿਆਣੇ ਲਈ। ਸਰਕਾਰ modi ਜੀ ਦੀ ਯੂਪੀ ਬਣਾ ਦਿੰਦਾ, ਮੱਧ ਪ੍ਰਦੇਸ਼ ਬਣਾ ਦਿੰਦਾ, ਰਾਜਸਥਾਨ ਬਣਾ ਦਿੰਦਾ, ਬਿਹਾਰ ਬਣਾ ਦਿੰਦਾ, ਕਿਉਂਕਿ ਉੱਥੇ ਸੀਟਾਂ ਜੇ ਗੱਲ ਕਰੀਏ ਅੱਸੀ ਅੱਸੀ ਚਾਲੀ ਚਾਲੀ ਸੀਟਾਂ, ਆਪਣੇ ਤਾਂ ਤੇਰਾਂ ਸੀਟਾਂ ਏ, ਦੋ ਚਾਰ ਇੱਧਰ ਉੱਧਰ ਹੋ ਗਈਆਂ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਆਪਣਾ ਬਹੁਤ ਜ਼ਰੂਰੀ ਆ, ਇੱਧਰਲੇ ਪਾਸੇ ਬਾਰਡਰ ਆ, ਆ ਇੱਧਰਲੇ ਪਾਸੇ ਆ ਕਿਸਾਨਾਂ ਨੇ ਨਕਲੀ ਕਿਸਾਨ, ਕਿਸਾਨ ਤਾਂ ਜਿਹੜੇ ਅਸਲੀ ਆ ਉਹ ਤਾਂ ਕੰਮ ਕਰ ਰਹੇ ਆ ਖੇਤਾਂ 'ਚ, ਇਹ ਜਿਹੜੀਆਂ ਝੰਡੀਆਂ ਜੇ ਲਈ ਫਿਰਦੇ ਆ ਪੈਸੇ ਲੈ ਕੇ ਪੰਜ ਪੰਜ ਸੌ ਰੁਪਈਆ, ਉਹਨਾਂ ਨੇ ਸਾਰੀ ਇੱਧਰ ਕੰਧ ਖੜੀ ਕਰਤੀ। ਦੱਸੋ ਤਾਂ ਸਹੀ ਪੰਜਾਬ ਜਾਵੇ ਕਿੱਧਰ? ਇੱਧਰ ਪਾਕਿਸਤਾਨ, ਇੱਧਰ ਦਿੱਲੀ ਤੋਂ ਵੀ ਇਹਨਾਂ ਨੇ ਸਾਨੂੰ ਗੋਲੀਆਂ ਖਾਣ ਲਾ ਲਿਆ, ਉੱਥੋਂ ਡੰਡੇ ਖਾਣ ਲਾ ਲਿਆ। ਅੱਜ ਕੋਈ ਮਾਲ ਆਉਂਦਾ ਤਾਂ ਟ੍ਰੇਨ ਨਹੀਂ ਆਉਂਦੀ, ਜੇ ਕੋਈ ਬੱਸ ਤੇ ਆਉਂਦਾ ਤਾਂ ਨਹੀਂ ਆਉਂਦੀ। ਇਹ ਪਤਾ ਨਹੀਂ ਵੀ ਕਦ ਪੰਜਾਬ ਬੰਦ ਹੋ ਜਾਣਾ, ਕਿਹੜੀ ਸੜਕ ਬੰਦ ਹੋ ਜਾਣੀ ਹੈ, ਪਤਾ ਨਹੀਂ ਕਿਹੜੀ ਟੋਲ ਤੇ ਧਰਨਾ ਲਾ ਦੇਣਾ, ਕਿਹੜੀ ਸੜਕ ਤੇ ਧਰਨਾ ਲਾ ਦੇਣਾ। ਮਖੌਲ ਆ ਕੋਈ?
ਸਾਰਾ punjab ਤਬਾਹ ਕੀਤਾ ਪਿਆ, ਅੱਜ ਕਰਜ਼ੇ 'ਚ ਡੁੱਬਿਆ ਪਿਆ ਕੱਲਾ ਕੱਲਾ ਬੰਦਾ। ਪਰ ਮੈਂ ਇਸ ਭਰੋਸੇ ਤੇ modi ਸਾਹਿਬ ਦੇ ਕੋਲ ਜਾ ਕੇ ਇਹ ਗੱਲ ਕੀਤੀ ਤੇ ਉਹਨਾਂ ਨੇ ਫੈਸਲਾ ਕੀਤਾ ਵੀ ਇਸ ਵਾਰ bjp ਕੱਲੀ ਲੜੂਗੀ ਤੇ ਕੱਲੇ ਕੱਲੇ ਮਸਲੇ ਆ ਜਿਹੜੇ, ਜੇ ਬਾਹਰ ਬੈਠਾਂਗੇ ਤਾਂ ਕੌਣ ਮਸਲੇ ਕਰੂ ਗੱਲ? ਜੇ ਨਾਲ ਬੈਠਾਂਗੇ ਮੇਜ਼ ਤੇ ਉਹਨਾਂ ਦੇ ਕੋਲ ਜਾ ਕੇ ਤਦੇ ਹੀ ਮਸਲਾ ਹੱਲ ਹੋਊਗਾ ਕਿ ਨਾਰੇ ਲਾ ਕੇ ਮਸਲਾ ਹੱਲ ਹੋਊਗਾ? ਇਸ ਕਰਕੇ congress ਪਾਰਟੀ ਬਥੇਰੀ ਵਾਰ ਪਾਤੀ, ਅਕਾਲੀ ਦਲ ਨੂੰ ਬਥੇਰੀ ਵਾਰ ਪਾਤੀ, ਆਮ ਆਦਮੀ ਨੂੰ ਬਥੇਰੀ ਵਾਰ ਪਾਤੀ, ਪਰ ਉਹਦਾ ਫਾਇਦਾ ਕੀ ਆ? ਝੂਠ ਤੇ ਝੂਠ।
ਇੱਕ ਵਾਰ ਲੱਗਿਆ ਕਿ ਕਿਸਾਨਾਂ ਦੇ ਵਿਰੋਧ ਤੋਂ ਅੱਕੇ ravneet bittu ਨੇ ਆਪਣੀ ਭੜਾਸ ਕੱਢ ਲਈ ਹੈ, ਪਰ ਇਸ ਤੋਂ ਵੀ ਅਗਲੀ ਸਿਰੇ ਦੀ ਗੱਲ ਉਹਨਾਂ ਬਾਅਦ ਵਿੱਚ ਆਖੀ। ਉਹਨਾਂ ਕਿਹਾ ਕਿ ਵਿਰੋਧ ਕਰਨ ਵਾਲੇ ਇਕੱਲੇ ਇਕੱਲੇ ਦਾ ਉਹ ਹਿਸਾਬ ਕਰਨਗੇ ਅਤੇ ਸਬਕ ਸਿਖਾਉਣਗੇ। ਇਹਨਾਂ ਕਿਸਾਨਾਂ ਨੂੰ ਨਸ਼ੇ ਕਰਨ ਵਾਲਾ ਵੀ ਦੱਸਿਆ ਅਤੇ ਸੂਬਾ ਸਰਕਾਰ ਦੀ ਇਸ ਵਿੱਚ ਮਿਲੀ ਭੁਗਤ ਦੱਸੀ। ravneet bittu ਨੇ ਕਿਸਾਨਾਂ ਨੂੰ ਬੰਦੇ ਦੇ ਪੁੱਤ ਬਣ ਜਾਣ ਦੀ ਤਾੜਨਾ ਕੀਤੀ ਅਤੇ ਚਾਰ ਜੂਨ ਤੋਂ ਬਾਅਦ ਕਿਸਾਨਾਂ ਦਾ ਇਲਾਜ ਕਰਨ ਦੀ ਗੱਲ ਵੀ ਕਹੀ।
ਆ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ, ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ video ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ modi ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ। ਜਿੰਨੇ ਕਿ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਨਾਲ ਜਾਂ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ punjab ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ kisan ਨੂੰ ਕਮੀ ਨਹੀਂ ਗੀ punjab 'ਚ। ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ, ਆਪਣੇ ਤੋਂ। ਇੱਕ ਇੱਕ ਚੀਜ਼ ਦੂਰ ਹੋ ਜਾਊਗੀ। ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਖੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਹੀ, ਚਾਰ ਝੰਡੀਆਂ ਜੀਆਂ, ਨਾਲੇ ਸਰਕਾਰ ਰਲੀ ਹੋਈ ਆ ਨਾਲ, ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ। ਨਹੀਂ ਦੱਸੋ ਮੈਨੂੰ, ਚਾਰ ਬੰਦੇ, ਇਹੋ ਜੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ? ਜੇ ਪੁਲਿਸ ਆ ਨਹੀਂ ਫਿਰ ਇਹ ਕੀ ਕਾਹਦੇ ਨੇ ਇਹ ਬੰਦੇ? ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਹਰੇ, ਫਿਰ ਡਰਾਮਾ ਕਰਨਗੇ, ਫੋਟੋਆਂ ਖਿੱਚੀਆਂ ਜਾਣ। ਇਸ ਕਰਕੇ ਹਿਸਾਬ ਲਾ ਲਾ bhagwant mann ਤੂੰ ਆਪਣਾ, ਇੱਕ ਦਿਨ ਤੂੰ ਵੀ ਨਹੀਂ ਰਹਿਣਾ ਗੱਦੀ ਤੇ, ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ। ਤੇ ਆਹ ਜਿਹੜੇ kisan ਨੇ ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਆ ਜਿਹੜਾ ਚਾਰ ਤਰੀਕ ਤੋਂ ਬਾਅਦ ਕਰਾਂਗੇ। punjab ਸਾਡੇ ਨਾਲ ਆ, punjab ਦੇ ਲੋਕ ਸਾਡੇ ਨਾਲ ਨੇ।
ਭਾਜਪਾ ਉਮੀਦਵਾਰ ਨੇ aam aadmi party ਉੱਤੇ ਨਿਸ਼ਾਨਾ ਸੇਧਦਿਆਂ ਹਲਕਾ ਵਿਧਾਇਕਾ saravjit kaur manuke ਉੱਤੇ ਕੋਠੀ ਨੱਪਣ ਸਮੇਤ ਹੋਰ ਗੰਭੀਰ ਇਲਜ਼ਾਮ ਲਾਏ। ਉਹਨਾਂ ਆਖਿਆ ਕਿ ਬੀਬੀ manuke ਨੇ ਦੁਨੀਆ ਭਰ ਵਿੱਚ ਬਦਨਾਮੀ ਕਰਵਾਈ ਹੈ, ਕਿਉਂਕਿ ਕੋਠੀ ਇੱਕ ਐਨ ਆਰ ਆਈ ਦੀ ਸੀ। ਜਗਰਾਉਂ ਦੀ ਮਿੱਟੀ ਪਲੀਤ ਕਰਨ ਦੇ ਦੋਸ਼ ਲਾਉਂਦੇ ਹੋਏ ravneet bittu ਨੇ ਵਿਧਾਇਕਾ ਉੱਤੇ ਹੋਰ ਵੀ ਇਲਜ਼ਾਮ ਲਾਏ।
ਜਿਹਨੂੰ ਜਿਹਨੇ ਵਾਅਦਾ ਕੀਤਾ ਸੀ ਉਹਨੂੰ ਤਾਂ ਤੁਸੀਂ ਬਣਾਤਾ ਬੀਬੀ ਨੂੰ। ਬੀਬੂ ਬੀਬੀ ਮਾਣੀ manuke, ਉਹਨੂੰ ਤਾਂ ਉਦਣ ਦੀ ਤਨਖਾਹ ਮਿਲ ਰਹੀ ਹੈ ਨਾ ਪਹਿਲੇ ਦਿਨ ਦੀ, ਉਹਨੂੰ ਤਾਂ ਉਦਣ ਦਾ ਘਰ ਸਰਕਾਰੀ ਮਿਲ ਗਿਆ, ਉਦਣ ਦੀ ਗੱਡੀ ਮਿਲ ਗਈ। ਤੁਹਾਨੂੰ ਕੀ ਮਿਲਿਆ ਇਹ ਦੱਸੋ ਮੈਨੂੰ, ਜਗਰਾਉਂ ਨੂੰ ਕੀ ਮਿਲਿਆ ਇਹ ਮੈਨੂੰ ਦੱਸ ਦਿਓ। ਇਸ ਕਰਕੇ ਕਦੇ ਕੋਠੀਆਂ ਦੱਬ ਲੀਆਂ, ਕਦੇ ਕੁਛ ਕਰ ਲਿਆ, ਇਹ ਕੋਈ ਕੰਮ ਹੁੰਦਾ mla ਦਾ? ਆ ਸਾਡੇ ਵਰਗੇ ਪੰਦਰਾਂ ਸਾਲ ਹੋ ਗਏ ਚੀਫ minster ਰਹਿ ਲਏ, ਕੋਈ ਉਂਗਲੀ ਕਰਕੇ ਕਵੇ ਮਰਨ ਹੋ ਜਾਂਦਾ ਜੇ ਸਾਨੂੰ ਕਹੇ ਵੀ bittu ਤੂੰ ਉੱਥੇ ਘਰ ਦੱਬ ਲਿਆ, ਤੂੰ ਕੋਠੀ ਦੱਬ ਲਈ, ਤੂੰ ਆਹ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ, ਦੁਕਾਨ ਆ ਤੇਰੀ। ਅਸੀਂ ਸਿਆਸਤ 'ਚ ਇਹ ਕੁਛ ਕਰਨਾ ਹੈ? ਜੇ ਕਾਰੋਬਾਰ ਕਰਨੇ ਆ ਤਾਂ ਤੁਹਾਡੇ ਵਾਂਗੂ ਕਾਰੋਬਾਰ ਕਰੀਏ। ਬੈਠੋ ਆਰਾਮ ਨਾਲ ਕੰਮ ਕਰੋ, ਪੈਸੇ ਕਮਾਓ, ਫਿਰ ਸਿਆਸਤ 'ਚ ਕੀ ਕਰਨ ਆਏ ਹੋ ਤੁਸੀਂ? ਜਿੰਨੀ ਜਗਰਾਉਂ ਦੀ ਬਦਨਾਮੀ ਇਸ mla ਨੇ ਤੁਹਾਡੀ ਨੇ ਕਰਾਈ ਆ ਦੁਨੀਆ 'ਚ, ਕਿਉਂਕਿ ਐਨ ਆਰ ਆਈ ਸੀ ਉਹ ਜਿਹਦਾ ਘਰ ਸੀ, ਜਿੰਨੀ ਮਿੱਟੀ ਪਲੀਤ ਇਹਨੇ ਕਰਾਈ ਆ ਜਗਰਾਉਂ ਦੀ ਕਿਸੇ ਨੇ ਨਹੀਂ ਕਰਾਈ। ਪਰ ਸ਼ਰਮ ਹੈ ਨਹੀਂ, ਫੇਰ ਚੱਕਦਾ ਸਕੂਟਰ ਚੱਕ ਕੇ ਫੇਰ ਸਬਜ਼ੀਆਂ ਦੀ ਉੱਥੇ ਮੰਡੀਆਂ 'ਚ ਜਾ ਜਾ ਪੰਜ ਪੰਜ ਸੌ ਰੁਪਈਏ ਇਕੱਠੇ ਕਰੀ ਜਾਂਦਾ। ਇਹੋ ਜਿਹੇ ਲੋਕ ਬਣਾਉਣੇ ਆ।
ਇਸ ਤੋਂ ਬਾਅਦ ਉਹ ਮੁੱਖ ਮੰਤਰੀ bhagwant mann ਨੂੰ ਸਿੱਧੇ ਹੋ ਗਏ ਅਤੇ ਉਹਨਾਂ ਨੂੰ ਨਿਹਾਇਤ ਸ਼ਰਾਬੀ ਦੱਸਦੇ ਹੋਏ ਤਿੱਖਾ ਸ਼ਬਦੀ ਹਮਲਾ ਬੋਲਿਆ। ਅਜਿਹਾ ਕਰਦੇ ਹੋਏ ravneet bittu ਮੁੱਖ ਮੰਤਰੀ bhagwant mann ਨਾਲ ਆਪਣੀ ਪੁਰਾਣੀ ਲਿਹਾਜ਼ ਵੀ ਭੁੱਲ ਬੈਠੇ। ਉਹਨਾਂ ਤਾਂ ਮੁੱਖ ਮੰਤਰੀ ਅਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਉੱਤੇ ਵੀ ਵਾਰ ਕੀਤਾ।
ਆ bhagwant mann ਇੱਕ ਨਹਾਇਤ ਸ਼ਰਾਬੀ ਆਦਮੀ ਆਪਣੀ ਮਾਂ ਤੇ ਹੱਥ ਖੜਾ ਰੱਖ ਕੇ ਕਹਿੰਦਾ ਮੈਂ ਸ਼ਰਾਬ ਪੀਣੀ ਨਹੀਂ। ਦੱਸੋ ਤੇਰਾ ਤੂੰ ਪੀ ਨਾ ਪੀ, ਲੋਕਾਂ ਨੂੰ ਤੇਰੇ ਨਾਲ ਕੀ ਮਤਲਬ ਆ ਬਈ? ਉਦੋਂ ਕਹਿੰਦਾ ਮੈਂ ਆਪਣੀ ਘਰ ਵਾਲੀ ਛੱਡਤੀ, ਮੈਂ ਪਰਿਵਾਰ ਛੱਡਤਾ, ਆਪਣੀ ਬੇਟੀ, ਆਪਣਾ ਬੇਟਾ, ਮੇਰਾ ਪਰਿਵਾਰ ਕੌਣ ਆ? ਕੌਣ ਕੀ ਕਹਿ ਰਿਹਾ ਦੱਸੋ, ਯਾਦ ਆ? ਕਹਿੰਦਾ ਮੇਰਾ punjab ਪਰਿਵਾਰ ਆ। ਜਿੱਦਣ ਤੁਸੀਂ ਬਣਾਤਾ ਉਦਣ ਨਵਾਂ punjab ਵਸਾ ਲਿਆ ਉਹਨੇ, ਉਦਣ ਹੀ ਵਿਆਹ ਕਰਾ ਲਿਆ, ਹੁਣ ਤਾਂ ਲੋਹੜੀ ਵੀ ਹੋਊਗੀ। ਤੇ ਇਸ ਕਰਕੇ ਯਾਰ ਇਹ ਮਖੌਲ ਸਮਝਦੇ, ਮਤਲਬ ਤਮਾਸ਼ਾ ਬਣਾਇਆ ਇਹਨਾਂ ਨੇ ਵੋਟਰ ਦਾ। ਆ ਗਈ ਚਿੱਠੀ। ਅੱਜ ਕਿਸੇ ਯੂਪੀ ਦੇ ਬੰਦੇ ਨੂੰ ਪੁੱਛਦਾ ਮੈਂ ਲੁਧਿਆਣੇ 'ਚ, ਉਹ ਕਹਿੰਦਾ ਜੀ ਇਹ ਸਾਡੇ ਕੋਈ ਚਿੱਟਾ ਵੇਚਦਾ ਹੋਵੇ modi ਉਹਦੀ ਬਾਂਹ ਤੋੜ ਦੇ। ਜਿਹੜੇ ਟੈਲੀਫੋਨ ਜੇ ਖੋਹ ਲਵੇ, ਜੇ ਕਿਸੇ ਦੀ ਜੇਬ 'ਚੋਂ ਪੈਸੇ ਕੱਢ ਲੇ ਤਾਂ ਉਹਦਾ ਹੱਥ ਤੋੜ ਦੇ। ਤੇ ਸਾਡਿਆਂ ਨੂੰ ਕੋਈ ਮਤਲਬ ਨਹੀਂ। ਇੱਥੇ ਆਇਆ ਸੀ ਮੁੱਲਾਂਪੁਰ ਜਗਰਾਉਂ ਗੱਡੀ ਜੀ ਚੋਂ ਨਿਕਲ ਆਉਂਦਾ ਏ, ਬਾਹਰ ਨਿਕਲ ਕੇ ਬਈ ਜੇ ਤੇਤੋਂ ਚੁਟਕਲੇ ਹੀ ਸੁਣਨੇ ਅਸੀਂ ਭੰਡ ਸੱਦ ਲੈਨੇ ਆ ਕੋਈ। ਤੈਨੂੰ ਇੰਨੀ ਪੁਲਿਸ ਲੱਗ ਜਾਂਦੀ ਆ, ਸਿਕਿਉਰਿਟੀ ਲੱਗ ਜਾਂਦੀ ਆ, ਲੱਖਾਂ ਰੁਪਈਆ ਉਹ ਤੇ ਖਰਚ ਆਉਂਦਾ, ਸੁਣਾਉਣਾ ਤੂੰ ਚੁਟਕਲੇ ਆ। ਤੂੰ ਮੁੱਖ ਮੰਤਰੀ ਆ ਕਿ ਭਾਂਡਾ ਤੂੰ?
ਪ੍ਰਧਾਨ ਮੰਤਰੀ ਨਰਿੰਦਰ modi ਦੀਆਂ ਰੱਜ ਕੇ ਤਾਰੀਫਾਂ ਤੇ ਗੁਣਗਾਨ ਕਰਦਿਆਂ ravneet bittu ਨੇ aam aadmi party ਦੀ ਦੋ ਸਾਲ ਦੀ ਕਾਰਗੁਜ਼ਾਰੀ ਨੂੰ ਬਹੁਤ ਮਾੜੀ ਦੱਸਿਆ। ਭਾਜਪਾ ਉਮੀਦਵਾਰ ਨੇ ਆਖਿਆ ਕਿ punjab ਦੀ ਬਹੁਤ ਬਦਨਾਮੀ ਹੋ ਚੁੱਕੀ ਹੈ। aam aadmi party ਨੇ ਚੋਣਾਂ ਸਮੇਂ ਜੋ ਵਾਅਦੇ ਕੀਤੇ ਸਨ, ਉਹ ਪੂਰੇ ਨਹੀਂ ਕੀਤੇ।
ਇਸ ਵਾਰ ਇਲੈਕਸ਼ਨ 'ਚ ਫਰਕ ਕੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹ ਇਸ ਵਾਰ ਨਵੀਂ ਇਲੈਕਸ਼ਨ ਆ punjab ਲਈ, ਕਿਉਂਕਿ punjab 'ਚ congress ਪਾਰਟੀ ਲੜਦੀ ਸੀ, ਜਿਹਦੇ ਵਿੱਚ ਤੁਸੀਂ ਮੈਨੂੰ ਦੋ ਵਾਰ ਐਮਪੀ ਬਣਾਇਆ। ਇੱਥੇ ਅਕਾਲੀ ਦਲ ਲੜਦਾ ਸੀ, ਇੱਥੇ ਪਿਛਲੇ ਦਿਨਾਂ ਤੋਂ ਆਮ ਆਦਮੀ ਲੜ ਰਹੀ ਸੀ, ਪਰ bjp ਇਲੈਕਸ਼ਨ ਜਿਹੜੀ ਆ ਉਹ ਪਿਛਲੇ ਚਾਲੀ ਸਾਲ ਤੋਂ ਨਹੀਂ ਲੜ ਰਹੀ ਸੀ। ਇਸ ਕਰਕੇ ਸਾਡਾ punjab ਉਹ ਪਿੱਛੇ ਰਹਿ ਗਿਆ। ਅੱਜ punjab, ਹੈਰਾਨਗੀ ਦੀ ਗੱਲ ਆ, ਜਿਹੜਾ punjab ਦੁੱਧ ਘਿਓ ਨਾਲ ਜਾਣਿਆ ਜਾਂਦਾ ਸੀ, ਅੱਜ ਉਹ punjab ਤੇ ਹਾਸੇ ਲਾਉਂਦੇ ਆ ਲੋਕ। ਅੱਜ ਉਹ ਨਸ਼ੇ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਉਹ ਕਰਪਸ਼ਨ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਉਹ ਲੁੱਟ ਖੋਹ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਉਹ ਬੇਰੋਜ਼ਗਾਰੀ ਦੇ ਨਾਂ ਤੇ ਜਾਣਿਆ ਜਾਂਦਾ। ਯਾਰ ਉਹ ਗੱਲ ਕੀ ਹੋ ਗਈ?
ਇਸ ਤੋਂ ਬਾਅਦ ਉਹਨਾਂ amrinder ਸਿੰਘ ਰਾਜਾ ਵੜਿੰਗ ਨੂੰ ਬਾਹਰੋਂ ਆਇਆ ਹੋਇਆ ਦੱਸਦੇ ਹੋਏ ਬੈਂਸ ਭਰਾਵਾਂ ਉੱਤੇ ਸੂਈ ਰੱਖ ਲਈ। ਬੈਂਸ ਭਰਾਵਾਂ ਉੱਤੇ ਦੋ ਦਰਜਨ ਤੋਂ ਵੱਧ ਕੇਸ ਹੋਣ ਦਾ ਜ਼ਿਕਰ ਕੀਤਾ, ਨਾਲ ਹੀ ਜਬਰ ਜਨਾਹ ਵਾਲੇ ਮਾਮਲੇ ਵਿੱਚ ਵੀ ਉਹ ਬੋਲੇ। ਇਸ ਬਾਰੇ ਗੱਲ ਕਰਦੇ ਹੋਏ ravneet bittu ਨੇ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਨੂੰ ਵੀ ਵਿੱਚ ਘੜੀਸ ਲਿਆ।
ਆ ਬੈਂਸ ਲੈ ਆਂਦੇ, ਦੇਖੋ ਸਹੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ। ਆ ਮੇਰੀਆਂ ਭੈਣਾਂ ਬੈਠੀਆਂ, ਸ਼ਰਮ ਆਉਂਦੀ ਹੈ ਕਈ ਵਾਰ ਗੱਲ ਕਰਦੇ ਵੀ ਯਾਰ ਤੂੰ ਇੱਕ ਤਾਂ ਆਪ ਬਾਹਰੋਂ ਆਇਆ ਸੀ ਵੜਿੰਗ ਸਾਹਿਬ, ਦੂਜੇ ਤੂੰ ਸਭ ਤੋਂ ਵੱਡੇ ਬਲਾਤਕਾਰੀ ਜਿਨ੍ਹਾਂ ਤੇ ਪੱਚੀ ਕੇਸ ਨੇ, ਪੱਚੀ ਕੇਸ ਨੇ, ਬੇਲ ਤੇ ਨੇ। ਅੱਜ ਸਾਰੀ congress ਸ਼ਰਮ ਦੇ ਨਾਲ, ਅੱਜ ਸਾਰੀ congress ਸ਼ਰਮ ਦੇ ਨਾਲ ਘਰੇ ਬਹਿ ਗਈ ਵੀ ਪੱਚੀ ਕੇਸ ਬੈਂਸਾਂ ਤੇ, ਅੱਜ ਕਿਸ ਮੂੰਹ ਨਾਲ ਅਮਰਿਤਾ ਵੜਿੰਗ ਇਹਨਾਂ ਦੀ ਘਰ ਵਾਲੀ ਆ ਫਿਰਦੀ ਆ ਬੋਲਦੀ। ਮੈਂ ਅੱਜ ਕਿਹਾ ਅਮਰਿਤਾ ਵੜਿੰਗ ਜੀ ਨਾਲ ਇਹਨੂੰ ਲੈ ਕੇ ਜਾਓ। ਤੁਸੀਂ ਕਰਨਾ ਕੀ ਚਾਹੁੰਦੇ ਹੋ? ਇੱਕ ਤੁਸੀਂ ਬਾਹਰੋਂ ਆ ਗਏ, ਇੱਕ ਬਲਾਤਕਾਰੀ ਨੂੰ ਤੁਸੀਂ congress 'ਚ ਲੈ ਆਏ, ਤੁਸੀਂ ਸ਼ਹਿਰ ਦਾ ਮਾਹੌਲ ਕੀ ਕਰਨਾ ਚਾਹੁੰਦੇ ਹੋ? ਇਸ ਕਰਕੇ ਇੱਕ ਬਹੁਤ ਗੰਭੀਰ ਮੁੱਦੇ ਨੇ, ਇਹ ਸੌਖੀ ਗੱਲਾਂ ਨਹੀਂ ਆ। ਨੌ ਨੌ ਹਜ਼ਾਰ, ਮੈਂ ਰੋਜ਼ ਕਹਿਣਾ, ਦੋ ਮੁੱਖ ਮੰਤਰੀ ਨੇ, punjab ਦਾ ਮੁੱਖ ਮੰਤਰੀ ਪੀਂਦਾ ਤੇ ਦਿੱਲੀ ਦਾ ਮੁੱਖ ਮੰਤਰੀ ਪਲਾਉਂਦਾ। ਇਹਨਾਂ ਦਾ ਕੰਮ ਦੋਨਾਂ ਦਾ ਇਹ ਆ, ਉਹ ਨੌ ਹਜ਼ਾਰ ਕਰੋੜ ਰੁਪਏ ਸ਼ਰਾਬ ਚੋਂ ਖਾ ਗਿਆ।
ravneet bittu ਨੇ ਅਖੀਰ ਵਿੱਚ ਆਖਿਆ ਕਿ ਕਮਲ ਦੇ ਫੁੱਲ ਦਾ ਬਟਨ ਨਾ ਦਬਾਉਣ ਵਾਲੇ ਗੱਦਾਰ ਹੋਣਗੇ। ਇਸ ਪ੍ਰਸੰਗ ਵਿੱਚ ਉਹਨਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਤੋਂ ਲੈ ਕੇ ਹੋਰ ਕੁਝ ਧਾਰਮਿਕ ਪ੍ਰੋਗਰਾਮਾਂ ਦਾ ਜ਼ਿਕਰ ਕੀਤਾ।
ਜਿਹੜੇ ਗੱਦਾਰ ਹੋਣਗੇ ਰਾਮ ਦੇ, ਜਿਹੜੇ ਗੱਦਾਰ ਹੋਣਗੇ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਖੋਲਿਆ ਗੁਰੂ ਨਾਨਕ ਦਾ, ਜਿਹੜੇ ਗੱਦਾਰ ਹੋਣਗੇ ਗੁਰੂ ਗੋਬਿੰਦ ਸਿੰਘ ਦੇ ਮੂਹਰੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾਇਆ, ਸਾਢੇ ਚਾਰ ਸੌ ਸਾਲਾ, ਪੰਜ ਸੌ ਸਾਲ ਮਨਾਇਆ, ਉਹ ਗਦਾਰ ਹੋਣਗੇ ਜਿਹੜੇ ਕਮਲ ਦੇ ਫੁੱਲ ਤੇ ਵੋਟ ਨਹੀਂ ਪਾਉਣਗੇ, ਕਿਉਂਕਿ ਹਰ ਧਰਮ ਦਾ, ਅੱਜ ਵਾਲਮੀਕ ਮਹਾਰਾਜ ਦੀ ਗੱਲ ਕਰ ਲਓ, ਜੇ ਰਾਮ ਜੀ ਸਭ ਤੋਂ ਪਹਿਲਾਂ ਵੀ ਵਾਲਮੀਕ ਮਹਾਰਾਜ ਨੇ ਲਿਖਿਆ ਸੀ, ਰਾਮ ਜੀ ਪੈਦਾ ਹੋਣ ਤੋਂ ਵੀ ਪਹਿਲਾਂ। ਅੱਜ modi ਜੀ ਨੇ ਵੀ ਉਵੇਂ ਹੀ ਰਾਮ ਜੀ ਦੇ ਮੰਦਿਰ ਜਾਣ ਤੋਂ ਪਹਿਲਾਂ ਜਦੋਂ ਤੁਸੀਂ ਉਤਰੋਗੇ, ਉੱਥੇ ਭਗਵਾਨ ਵਾਲਮੀਕ ਮਹਾਰਾਜ ਦਾ ਨਾਂ ਹੋਏਗਾ ਤੇ ਉਹਨਾਂ ਦੀ ਤਸਵੀਰ ਹੋਏਗੀ। ਪਹਿਲਾਂ ਉਹਨਾਂ ਦੇ ਦਰਸ਼ਨ ਕਰੋਗੇ ਤੇ ਫਿਰ ਰਾਮ ਜੀ ਦੇ ਦਰਸ਼ਨ ਕਰੋਗੇ।